ਜੀ। ਭਾਈ ਜੀ, ਪ੍ਰੈਸ ਚਲਾ।
ਪਾਰਟੀ ਜਿੰਦਾਬਾਦ! ਅਸ਼ਵਨੀ ਕੁਮਾਰ ਪੱਪੂ ਜਿੰਦਾਬਾਦ! ਅਸ਼ਵਨੀ ਕੁਮਾਰ ਪੱਪੂ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ!
ਪਵਨ ਕੁਮਾਰ ਦਾ ਪੰਮਾ ਵਾ, ਇਹ ਸਾਡੇ ਰਤਨ ਸਿੰਘ ਚੌਂਕ ਦਾ ਮੋਢਾ ਹੈਗਾ ਵਾ। ਵੇਖੋ, ਇਹ ਕਾਂਗਰਸ ਪਾਰਟੀ ਦਾ ਬੜਾ ਸਰਗਰਮ ਵਰਕਰ ਆ, ਇਹ ਬੜਾ ਹਾਰਡ ਵਰਕਰ ਆ। ਇਹਨੇ ਵੇਖੋ ਐਮਪੀ ਦੀ ਇਲੈਕਸ਼ਨ 'ਚ ਬਹੁਤ ਕੰਮ ਕੀਤਾ, ਇਹਨੇ ਮੁੜ ਕੇ ਕੌਂਸਲਰ ਇਲੈਕਸ਼ਨ 'ਚ ਬਹੁਤ ਕੰਮ ਕੀਤਾ। ਇਹ ਕਾਂਗਰਸ ਪਾਰਟੀ ਮਗਰ ਹਮੇਸ਼ਾ ਜਾਨ ਦਿੰਦਾ ਵਾ ਤੇ ਕਾਂਗਰਸ ਪਾਰਟੀ ਵੀ ਇਹਦੇ ਮਗਰ ਜਾਨ ਦਿੰਦੀ ਆ। ਪੰਮਾ ਇੱਕ ਸਰਗਰਮ ਬੰਦਾ ਵਾ, ਸਾਰੀ ਕਾਂਗਰਸ ਪਾਰਟੀ ਨਾਲ ਇਹ ਸਾਰਿਆਂ ਨਾਲ ਸਲਾਹ ਕਰਕੇ ਇਹਨੂੰ ਪ੍ਰਧਾਨ ਬਣਾਇਆ ਵਾ। ਪਰਮਾਤਮਾ ਇਹਨੂੰ ਚੜ੍ਹਦੀ ਕਲਾ ਰਵੇ, ਇਹ ਕਾਂਗਰਸ ਦਾ ਝੰਡਾ ਬੁਲੰਦ ਕਰਕੇ ਚੁੱਕਦਾ ਰਵੇ ਤੇ ਬੱਲੇ ਬੱਲੇ ਕਰਾਵੇ। ਧੰਨਵਾਦ।
ਹਾਂਜੀ, ਸਾਰੇ ਹੀ ਸ਼ਹਿਰ ਵਾਸੀਆਂ ਨੂੰ ਜੈ ਸੰਵਿਧਾਨ, ਜੈ ਭਾਰਤ, ਜੈ ਭੀਮ। ਅੱਜ ਉਹ ਜ਼ਿੰਮੇਵਾਰੀ ਸਾਡੇ ਬਹੁਤ ਹੀ ਸਤਿਕਾਰਯੋਗ ਅਸ਼ਵਨੀ ਕੁਮਾਰ ਪੱਪੂ ਜੀ, ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ਨੇ ਦਿੱਤੀ ਆ, ਜਿਹੜੀ ਸਾਨੂੰ ਵਾਈਸ ਪ੍ਰਧਾਨ ਜ਼ਿਲ੍ਹੇ ਦੀ। ਅਸੀਂ ਬਹੁਤ ਤਨਦੇਹੀ ਨਾਲ ਨਿਭਾਵਾਂਗੇ ਸਮੁੱਚੀ ਟੀਮ, ਔਰ ਜਿਹੜੇ ਆਉਣ ਵਾਲੇ ਇਲੈਕਸ਼ਨ ਆ 2027 ਦੇ, ਉਹਦੇ ਵਿੱਚ ਇਸ ਤਰ੍ਹਾਂ ਦਾ ਕੰਮ ਕਰਾਂਗੇ, ਇੰਨੀ ਮਿਹਨਤ ਕਰਾਂਗੇ ਕਿ ਜਿਹੜੇ ਸਾਡੇ ਪ੍ਰਧਾਨ ਸਾਹਿਬ, ਇਹਨਾਂ ਨੂੰ ਮਾਣ ਹੋਏਗਾ ਵੀ ਮੈਂ ਜਿਹੜੀ ਨਿਯੁਕਤੀ ਕੀਤੀ ਆ, ਬਹੁਤ ਵਧੀਆ ਕੀਤੀ ਆ। ਔਰ ਇਸੇ ਤਰ੍ਹਾਂ ਹੀ ਪਹਿਲੋਂ ਵੀ ਅਸੀਂ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰਦੇ ਰਹੇ ਹਾਂ ਤੇ 2027 ਦੀਆਂ ਚੋਣਾਂ 'ਚ ਅਸੀਂ ਵੱਧ ਤੋਂ ਵੱਧ ਹਰ ਕਿਤੇ ਜਿੱਥੇ ਜਿੱਥੇ ਵੀ ਸਾਡੇ ਕੈਂਡੀਡੇਟ ਹੋਣਗੇ, ਉਹਨਾਂ ਨੂੰ ਵੱਧ ਤੋਂ ਵੱਧ ਲੀਡ ਨਾਲ ਜਿਤਾਵਾਂਗੇ। ਦੇਖੋ ਜੀ, ਜਦੋਂ ਕਾਂਗਰਸ ਸਰਕਾਰ ਸੱਤਾ 'ਚ ਆਏਗੀ, ਉਦੋਂ ਹੀ ਖਤਮ ਹੋ ਸਕਦਾ ਵਾ। ਬਾਕੀ ਤੇ ਤੁਸੀਂ ਵੇਖ ਹੀ ਲਿਆ ਵਾ, 3 ਸਾਲ ਹੋ ਗਏ ਇਹਨਾਂ ਨੂੰ ਗੱਪਾਂ ਮਾਰਨ ਡਿਆਂ, ਕੋਈ ਫਰਕ ਨਹੀਂਗਾ। ਇਹ ਨਸ਼ਾ ਜਿਹੜਾ ਖਾਤਮਾ ਕਾਂਗਰਸ ਹੀ ਕਰੇਗੀ, ਨਸ਼ੇ ਦਾ ਖਾਤਮਾ।
ਰਾਜਨ ਕੁਮਾਰ ਰਾਜੂ ਪ੍ਰਧਾਨ, ਆਪਣਾ ਜਨਰਲ ਸੈਕਟਰੀ ਡਿਸਟ੍ਰਿਕਟ ਕਾਂਗਰਸ ਕਮੇਟੀ। ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਆਪਣਾ ਡਿਸਟ੍ਰਿਕਟ ਕਾਂਗਰਸ ਪ੍ਰੈਜ਼ੀਡੈਂਟ ਸ਼੍ਰੀ ਅਸ਼ਵਨੀ ਕੁਮਾਰ ਪੱਪੂ ਜੀ ਦਾ, ਜਿਨ੍ਹਾਂ ਨੇ ਇੱਕ ਜੁਝਾਰੂ ਨੇਤਾ, ਜੁਝਾਰੂ ਵਰਕਰ ਪਵਨ ਕੁਮਾਰ ਪੰਮੂ ਜੀ ਨੂੰ ਅੱਜ ਡਿਸਟ੍ਰਿਕਟ ਲੈਵਲ ਦੀ ਅਹੁਦੇਦਾਰੀ ਦਿੱਤੀ ਹੈ। ਔਰ ਅਸੀਂ ਇਹ ਸਮਝਦੇ ਹਾਂ ਕਿ ਇਹ ਜਿਹੜੀ ਅਹੁਦੇਦਾਰੀ ਮਿਲੀ ਹੈ ਜ਼ਮੀਨੀ ਸਤਰ ਦੇ ਉੱਤੇ, ਇਹ 27 ਦੇ ਚੁਣਾਵਾਂ ਦਾ ਬਿਗਲ ਵੱਜਾ, ਇਹਦੀ ਤਿਆਰੀ ਹੈ। ਆਪਾਂ ਪੁਰਜ਼ੋਰ ਸਾਰੇ ਰਲ ਮਿਲ ਕੇ ਮਿਹਨਤ ਕਰਾਂਗੇ ਤੇ ਕਾਂਗਰਸ ਪਾਰਟੀ ਨੂੰ ਕਾਮਯਾਬ ਬਣਾਵਾਂਗੇ। ਧੰਨਵਾਦ।